2 1।
ਫੇਰ ਚੱਲਣ ਡਿਆ ਆਪਣਾ ਘਰ ਜਾ।
ਓਹੋ।
ਨਹੀਂ ਚੱਲਣਾ।
2 1।
ਮੈਂ ਕਿਹਾ ਉੱਥੋਂ ਲਾਓ ਯਾਰ ਫੋਨ।
2 1।
ਹੈਲੋ, ਸਤਿ ਸ਼੍ਰੀ ਅਕਾਲ। ਮੈਂ ਗੱਲ ਕਰਦੀ ਨਾ ਇਹਨਾਂ ਨਾਲ।
ਉਹ ਦੀਦੀ ਨਾਲ ਕਦੀ ਗੱਲ ਕਰਨੀ ਹੈ ਤੇ ਮੰਮੀ ਨੂੰ ਆਪ ਚਾਹੀਦਾ ਸੀ ਨਾ ਕਿ ਫੋਨ ਕਰਕੇ ਦੱਸਾਂ ਕਰੀ ਘਰ ਘਰ ਗਲਤ ਹੋ ਗਿਆ ਥੋੜ੍ਹਾ।
2 1।
ਕੋਈ ਗੱਲ ਨਹੀਂ, ਆਉਂਦੇ ਆ ਨਾ ਦੀਦੀ, ਮੈਂ ਗੱਲ ਕਰਦੀ ਨਾ ਉਹਨਾਂ ਨਾਲ।
ਪੁੱਛ ਕੇ ਦੱਸੀ ਭਲਾ ਕੀ ਕਹਿੰਦੇ ਆ। ਬਸ ਉਹ ਮੇਰੇ ਕੋਲ ਕੀ ਲੈਣਾ। 1।
ਅੱਛਾ ਦੀਦੀ, ਉਹਨਾਂ ਨੂੰ ਸ਼ਰਮ ਨਾ ਆਈ ਉੱਥੇ ਰਹਿਣ ਲੱਗਿਆਂ, ਨਾਲੇ ਸਾਡੀ ਬੇ ਅੱਛਾ ਦੀਦੀ, ਹੁਣ ਦਵਾਈ ਦਵਾਉਣ ਵਾਸਤੇ ਉੱਥੇ ਰਹੇ ਆ ਤੇ ਅਸੀਂ ਨਹੀਂ ਦਵਾਉਂਦੇ ਭਲਾ ਉਹਨਾਂ ਨੂੰ?
1।
ਅੱਗੇ ਵੀ ਤੇ ਸਾਰੇ ਅੱਛਾ, ਟੈਸਟ ਕਰਵਾਉਣ ਵਾਸਤੇ ਉੱਥੇ ਰਹੇ ਆ ਤੇ ਅਸੀਂ ਨਹੀਂ, ਕੀ ਗੱਲ ਅਸੀਂ ਦਵਾਈ ਦਵਾ ਦਵਾਈ ਦੇ ਅਸੀਂ ਨਹੀਂ ਟੈਸਟ।
1। 1।
ਅੱਛਾ ਦੀਦੀ, ਟੈਸਟ ਕਰਵਾਉਣ ਵਾਸਤੇ ਮੰਮੀ ਉੱਥੇ ਰਹੇ ਆ।
ਸ਼ੁਰੂ ਕਿੱਥੋਂ ਕਰਨਾ ਪੈਣਾ ਫਿਰ ਭੁੱਲ ਗਈ।
2 1।
ਫਿਰ ਕੀ ਹੋਇਆ ਸੰਦੀਪ ਜੀ ਉੱਥੇ ਰਹਿ ਪਏ ਆ ਤੇ? ਤੈਨੂੰ ਵੀ ਪਤਾ ਕਿ ਦਲਜੀਤ ਦਾ ਕਿੰਨਾ ਕੁ ਟਾਈਮ ਲੱਗਣਾ। ਕੋਈ ਗੱਲ ਨਹੀਂ, ਕੋਈ ਕੁਛ ਨਹੀਂ ਕਹਿੰਦਾ ਤੁਹਾਨੂੰ।
ਤੁਹਾਨੂੰ ਇਹ ਗੱਲ ਦਾ ਨਹੀਂ ਨਾ ਪਤਾ, ਤੁਸੀਂ ਤੇ ਆਪਣੇ ਘਰ ਬਹਿ
2 1।
ਦੀਦੀ, ਤੁਸੀਂ ਤੇ ਆਪਣੇ ਘਰ ਜਾ ਕੇ ਬਹਿ ਜਾਣਾ, ਮੈਂ ਰਹਿਣਾ ਵਾ।
ਕੀ ਕਹਿੰਦੇ ਆ?
ਕਹਿਣਾ ਉਹਨਾਂ ਨੇ ਕੀ ਆ, ਉਹ ਤੇ ਬੜੇ ਔਖੇ ਹੋ ਕੇ ਗਏ ਮੈਨੇ।
2 1।
ਮੰਮੀ ਦਾ ਹਾਲ ਵੇਖ ਲਓ।
ਟੈਸਟ ਜੋਤ ਨੇ ਕਰਵਾਉਣੇ ਆ, ਅਸੀਂ ਨਹੀਂ ਕਰਵਾ ਸਕਦੇ।
ਉਹ ਤੇ ਗੱਲ ਹੋਈ ਆ ਕਿ ਬੇਇੱਜ਼ਤੀ ਸਾਡੀ ਉੱਥੇ ਹੋਣ ਡਈ ਆ ਤੇ ਇਹਨਾਂ ਨੂੰ ਗੱਲਾਂ ਆਉਣ।
ਮੇਰੇ ਨੇ ਕੀ ਇੱਕ ਪੀਸ ਹੈਗਾ ਯਾਰ ਖਾ।
2 1।
ਸਾਡੀ ਉੱਥੇ ਚੰਗੀ ਬੇਇੱਜ਼ਤੀ ਕਰਵਾਉਣ ਡੇ ਆ।
ਤੇ ਇਹ 'ਚ ਕਿਹੜੀ ਮਾੜੀ ਗੱਲ ਆ?
ਆਹੋ, ਉਹ ਤਾਂ ਗੱਲ ਹੈਗੀ, ਪਰ ਇਹ ਸਮਝਣ ਫੇਰ ਆ ਨਾ।
ਅੱਛਾ, ਕੀ ਕਹਿੰਦੀ ਸੀ ਤੈਨੂੰ?
ਕਹਿਣਾ ਕੀ।
ਇਹਨਾਂ ਦੇ ਦਿਮਾਗ ਹੋ ਗਏ ਤੇ ਖਰਾਬ ਜ਼ਿਆਦਾ।
ਹਾਂਜੀ।
ਤੇ ਤਾਂ ਕੀ ਇਹਦੇ ਵਿੱਚ ਕਿਹੜੀ ਮਾੜੀ ਗੱਲ ਕਰ ਰਹੇ ਆ ਅਸੀਂ? ਨਾ ਕਰਿਆ ਕਰ ਚੰਗਾ ਬਹੁਤਾ ਜ਼ਿਆਦਾ। ਤੇ ਬਾਕੀ ਮੇਰੀ ਗੱਲ ਸੁਣ। ਅੱਗੇ ਤੋਂ ਨਾ ਸੰਦੀਪ ਫੋਨ ਕਰੇਗੀ ਤੈਨੂੰ ਕਹ ਫੋਨ ਤੇ ਮੈਨੂੰ ਦੱਸ ਕੀ ਗੱਲ ਆ, ਜ਼ਿਆਦਾ ਨਾ ਕਰ।
1।
ਉਹ ਇੱਕ ਮਿੰਟ, ਮੈਂ ਫੇਰ ਚੇਤਾ ਭੁੱਲ ਗਿਆ ਸੀ।
ਚਾਹ ਦਾ ਕਰਕੇ ਚੇਤਾ।
1।
ਅੱਗੇ ਤੋਂ ਨਾ ਸੰਦੀਪ ਫੋਨ ਕਰੇਗੀ ਨਾ ਵੀ।
ਦੀ ਤੁਸੀਂ ਪੀ ਲਓ।
ਲੈ ਦੱਸ, ਆਪਣੇ ਵਾਸਤੇ ਵੀ ਤੂੰ ਲਿਆਂਦੀ?
ਆਪਣੇ ਵਾਸਤੇ ਅੰਮੀ।
ਨਾ ਨਹੁੰ ਪੁੱਤ ਨਾ ਬੰਦੀ ਆਹ ਤੇ ਪਿੰਡ ਦੇ ਵਿੱਚ ਵੱਖਰੇ ਹੀ ਆ ਜਿਨ੍ਹਾਂ ਨੂੰ ਨਾਲ ਤੁਰੀ ਆਉਂਦੇ ਚੁੱਕੀ।
2 1।
ਆਹ ਤੇ ਪਿੰਡ ਵਿੱਚ ਵੱਖਰੇ ਹੀ ਆ ਜਿਨ੍ਹਾਂ ਨੂੰ ਨਾਲ ਚੁੱਕ।
2 1।
ਨਹੀਂ, ਆਹ ਤੇ ਪਿੰਡ ਵਿੱਚ ਵੱਖਰੇ ਹੀ ਆ, ਤੂੰ ਆਪ ਸਿਆਣੀ ਆ।
ਮੰਮੀ ਜੀ, ਇਹਨਾਂ ਦਾ ਹੱਲ ਕੱਢਣਾ ਹੀ ਪੈਣਾ ਵਾ। ਐਦਾਂ ਮੇਰੇ ਕੋਲ ਨੀ ਰੋਟੀਆਂ ਪਕਾਈਆਂ ਤੇ ਨਾ ਚਾਵਾਂ ਬਣਾਈਆਂ ਜਾਂਦੀਆਂ ਵਾ। ਮੈਂ ਲੱਗੀ ਇਹਨਾਂ ਵੱਲ।
ਜਾ ਜਾ ਤੂੰ ਦੋਰੇ ਕਰਕੇ ਫਿਰ।
2 1।
ਕਿ ਤੂੰ ਹੀ ਥੋੜੀ ਬਹੁਤੀ ਅਕਲ ਕਰ ਲਾ ਕਿਤੇ। ਲਾਈਦਾ ਵਾ ਉਹਨਾਂ ਨੂੰ ਵੀ ਚੱਲ ਆਇਓ ਕਿਤੇ, ਤੇ ਉਹ ਘੱਟ ਹੀ ਧਿਆਨ ਕਰਦੇ ਆ। ਤੁਹਾਨੂੰ ਪਤਾ ਫਿਰ ਹਨਾ, ਧੀਆਂ ਦੇ ਘਰ ਬਹੁਤਾ ਚੰਗੇ ਨਹੀਂ ਲੱਗੀਦਾ।
ਮੈਂ ਛੱਡਿਆ ਤਾਂ ਉਹ ਵੀ ਹੁਣ ਛੱਡ ਕੇ ਵਿਚਾਰੀ ਨੂੰ ਆਈ ਆ। ਮੇਰੇ ਬਗੈਰ ਰਹਿੰਦੀ ਨਹੀਂ ਆ ਸੰਦੀਪ ਵੀ।
ਆਹ ਚਲੋ ਇਹ ਤਾਂ ਹੈ ਹੀ ਆ।
ਹਾਂਜੀ।
ਤੇ ਉਦਾਂ ਮਾਸੀ ਨਾਲ ਕਿਉਂ ਨਹੀਂ ਆਏ ਉਦੋਂ?
ਉਹ ਉਹਦਾ ਕੰਮ ਹੀ ਨਾ ਚੱਲ ਪੁੱਤ, ਆਪੇ ਆ ਜਾਣਗੇ, ਕੋਈ ਗੱਲ ਨਹੀਂ।
ਕਰਨ ਵਾਲੀ।
ਆਉਣਾ ਹੀ ਉਹਨਾਂ ਨੇ ਹੀ ਆਉਣਾ, ਮੈਂ ਕਿੰਨਾ ਕੁ ਚਿਰ ਆਉਣਾ ਵਾ।
ਇਹ ਮੰਮੀ ਨਾਲ।
ਹੋ ਹੋ ਨਹੀਂ ਕਰਨਾ ਕੀ, ਕਿਉਂ ਕੀ ਹੋਇਆ ਵਾ?
ਮੰਮੀ ਨੂੰ ਕੀ ਕਹਿਣ ਦੇ ਸੀ ਤੁਸੀਂ?
ਮੰਮੀ ਨੂੰ ਕੁਛ ਵੀ ਨਹੀਂ ਕੁਛ ਪੁੱਛਿਆ।
ਅੱਜ ਜੋ ਤੂੰ ਮੰਮੀ ਨੂੰ ਕਿਹਾ ਵਾ ਨਾ, ਉਹ ਮੈਂ ਕੰਨੀ ਸੁਣਿਆ ਵਾ। ਕੀ ਗੱਲ, ਤੇਰੇ ਪੇਕੇ ਨਹੀਂ ਆ ਕੇ ਰਹਿੰਦੇ? ਮੰਮੀ ਦੇ ਵਿਚਾਰੇ ਉਹਨਾਂ ਹਾਲਾਤਾਂ 'ਚ ਰਹਿਣ ਆਏ ਆ। ਇੱਥੋਂ ਕਰਿਓ।
ਦਿਨ ਆਉਂਦੇ ਆ, ਮੁੜ ਕੇ ਫੇਰ ਆਪਣੇ ਘਰ ਜਾਂਦੇ ਆ। ਨਾਲੇ ਤੂੰ ਦਵਾਈ ਦੀ ਗੱਲ ਕਰਨ ਦੀ ਆ, ਫਿਰ ਸੁਣ ਮੇਰੀ ਗੱਲ। ਕੀ ਗੱਲ ਭੈਣ, ਉਹ ਹੈ ਨਹੀਂ ਆ, ਉਹ ਗਲਤ ਹੋ ਗਈ।
ਪੈਣਾ ਹੈ।
ਨਾਲੇ ਮੇਰੀ ਗੱਲ ਸੁਣ, ਆ ਦਵਾਈ ਦਾ ਤੇ ਮੈਨੂੰ ਤੇ ਕੋ ਪਤਾ ਲੱਗਾ ਵੀ ਮੰਮੀ ਤੇਰੀ ਠੀਕ ਨਹੀਂ ਤੇ ਤਾਂ ਰਹਿਣ ਆਏ ਇੱਥੇ। ਤੇ ਨਾਲੇ ਮੈਨੂੰ ਇਹ ਦੱਸ ਵੀ ਭਰਾ, ਹਾਏ ਰੱਬਾ।
1।
ਆ ਦਵਾਈ ਲੈਣ ਵਾਲੀ ਗੱਲ ਨਾ ਮੈਨੂੰ ਹੁਣ ਤੇ ਕੋ ਪਤਾ ਲੱਗੀ ਆ। ਆ ਸ਼ੁਰੂ ਤੋਂ ਇਹੋ ਗੱਲ।
1।
ਜੋ
ਤੂੰ ਇਦਾਂ ਦੀਆਂ ਗੱਲਾਂ ਮਨ 'ਚ ਨਾ ਸੋਚਿਆ ਕਰ।
ਲੰਘ ਲੈਣ ਦੋ।
1।
ਤੂੰ ਇਦਾਂ ਦੀਆਂ ਗੱਲਾਂ ਮਨ 'ਚ ਨਾ ਸੋਚਿਆ ਕਰ।
2 1।
ਫੇਰ ਚੱਲਣ ਡਿਆ ਆਪਣਾ ਘਰ ਜਾ।
ਓਹੋ।
ਨਹੀਂ ਚੱਲਣਾ।
2 1।
ਮੈਂ ਕਿਹਾ ਉੱਥੋਂ ਲਾਓ ਯਾਰ ਫੋਨ।
2 1।
ਹੈਲੋ, ਸਤਿ ਸ਼੍ਰੀ ਅਕਾਲ। ਮੈਂ ਗੱਲ ਕਰਦੀ ਨਾ ਇਹਨਾਂ ਨਾਲ।
ਉਹ ਦੀਦੀ ਨਾਲ ਕਾਹਦੀ ਗੱਲ ਕਰਨੀ ਹੈ? ਤੇ ਮੰਮੀ ਨੂੰ ਆਪ ਚਾਹੀਦਾ ਸੀ ਨਾ ਕਿ ਫੋਨ ਕਰਕੇ ਦੱਸਾਂ ਕਰੀ ਘਰ ਘਰ ਗਲਤ ਹੋ ਗਿਆ ਥੋੜ੍ਹਾ।
2 1।
ਕੋਈ ਗੱਲ ਨਹੀਂ, ਆਉਂਦੇ ਆ ਨਾ ਦੀਦੀ, ਮੈਂ ਗੱਲ ਕਰਦੀ ਨਾ ਉਹਨਾਂ ਨਾਲ।
ਪੁੱਛ ਕੇ ਦੱਸੀ ਭਲਾ ਕੀ ਕਹਿੰਦੇ ਆ। ਬਸ ਉਹ ਮੇਰੇ ਕੋਲ ਕੀ ਲੈਣਾ। 1।
ਅੱਛਾ ਦੀਦੀ, ਉਹਨਾਂ ਨੂੰ ਸ਼ਰਮ ਨਾ ਆਈ ਉੱਥੇ ਰਹਿਣ ਲੱਗਿਆਂ? ਨਾਲੇ ਸਾਡੀ ਬੇ ਅੱਛਾ ਦੀਦੀ, ਹੁਣ ਦਵਾਈ ਦਵਾਉਣ ਵਾਸਤੇ ਉੱਥੇ ਰਹੇ ਆ ਤੇ ਅਸੀਂ ਨਹੀਂ ਦਵਾਉਂਦੇ ਭਲਾ ਉਹਨਾਂ ਨੂੰ?
1।
ਅੱਗੇ ਵੀ ਤੇ ਸਾਰੇ ਅੱਛਾ, ਟੈਸਟ ਕਰਵਾਉਣ ਵਾਸਤੇ ਉੱਥੇ ਰਹੇ ਆ ਤੇ ਅਸੀਂ ਨਹੀਂ, ਕੀ ਗੱਲ, ਅਸੀਂ ਦਵਾਈ ਦਵਾ ਦਵਾਈ ਦੇ ਅਸੀਂ ਨਹੀਂ ਟੈਸਟ।
1। 1।
ਅੱਛਾ ਦੀਦੀ, ਟੈਸਟ ਕਰਵਾਉਣ ਵਾਸਤੇ ਮੰਮੀ ਉੱਥੇ ਰਹੇ ਆ।
ਸ਼ੁਰੂ ਕਿੱਥੋਂ ਕਰਨਾ ਤੁਹਾਨੂੰ ਫਿਰ ਭੁੱਲ ਗਈ।
2 1।
ਫਿਰ ਕੀ ਹੋਇਆ ਸੰਦੀਪ ਜੀ, ਉੱਥੇ ਰਹਿ ਪਏ ਆ ਤੇ ਤੈਨੂੰ ਵੀ ਪਤਾ ਕਿ ਦਲਜੀਤ ਦਾ ਕਿੰਨਾ ਕੁ ਟਾਈਮ ਲੱਗਣਾ। ਕੋਈ ਗੱਲ ਨਹੀਂ, ਕੋਈ ਕੁਛ ਨਹੀਂ ਕਹਿੰਦਾ ਤੁਹਾਨੂੰ।
ਤੁਹਾਨੂੰ ਇਹ ਗੱਲ ਦਾ ਨਹੀਂ ਨਾ ਪਤਾ, ਤੁਸੀਂ ਤੇ ਆਪਣੇ ਘਰ ਬਹਿ
2 1।
ਦੀਦੀ, ਤੁਸੀਂ ਤੇ ਆਪਣੇ ਘਰ ਜਾ ਕੇ ਬਹਿ ਜਾਣਾ, ਮੈਂ ਰਹਿਣਾ ਵਾ।
ਕੀ ਕਹਿੰਦੇ ਆ?
ਕਹਿਣਾ ਉਹਨਾਂ ਨੇ ਕੀ ਆ, ਉਹ ਤੇ ਬੜੇ ਔਖੇ ਹੋ ਕੇ ਗਏ ਮੈਨੂੰ।
2 1।
ਮੰਮੀ ਦਾ ਹਾਲ ਵੇਖ ਲਓ।
ਟੈਸਟ ਜੋਤ ਨੇ ਕਰਵਾਉਣੇ ਆ, ਅਸੀਂ ਨਹੀਂ ਕਰਵਾ ਸਕਦੇ?
ਉਹ ਤੇ ਗੱਲ ਹੋਈ ਆ ਕਿ ਬੇਇੱਜ਼ਤੀ ਸਾਡੀ ਉੱਥੇ ਹੋਣ ਡਈ ਆ ਤੇ ਇਹਨਾਂ ਨੂੰ ਗੱਲਾਂ ਆਉਣ।
ਮੇਰੇ ਕੀ ਇੱਕ ਪੀਸ ਹੈਗਾ ਯਾਰ ਖਾ।
2 1।
ਸਾਡੀ ਉੱਥੇ ਚੰਗੀ ਬੇਇੱਜ਼ਤੀ ਕਰਵਾਉਣ ਡੇ ਆ।
ਤੇ ਇਹ 'ਚ ਕਿਹੜੀ ਮਾੜੀ ਗੱਲ ਆ?
ਆਹੋ, ਉਹ ਤਾਂ ਗੱਲ ਹੈਗੀ, ਪਰ ਇਹ ਸਮਝਣ ਫੇਰ ਆ ਨਾ।
ਅੱਛਾ, ਕੀ ਕਹਿੰਦੀ ਸੀ ਤੈਨੂੰ?
ਕਹਿਣਾ ਕੀ।
ਇਹਨਾਂ ਦੇ ਦਿਮਾਗ ਹੋ ਗਏ ਤੇ ਖਰਾਬ ਜ਼ਿਆਦਾ।
ਹਾਂਜੀ।
ਤੇ ਤਾਂ ਕੀ ਇਹਦੇ ਵਿੱਚ ਕਿਹੜੀ ਮਾੜੀ ਗੱਲ ਕਰ ਰਹੇ ਆ ਅਸੀਂ? ਨਾ ਕਰਿਆ ਕਰ ਚੰਗਾ ਬਹੁਤਾ ਜ਼ਿਆਦਾ। ਤੇ ਬਾਕੀ ਮੇਰੀ ਗੱਲ ਸੁਣ।
ਹਾਂਜੀ।
ਅੱਗੇ ਤੋਂ ਨਾ ਸੰਦੀਪ ਫੋਨ ਕਰੇਗੀ, ਤੈਨੂੰ ਕਹ ਫੋਨ ਤੇ ਮੈਨੂੰ ਦੱਸ ਕੀ ਗੱਲ ਆ, ਜ਼ਿਆਦਾ ਨਾ ਕਰ।
1।
ਉਹ ਇੱਕ ਮਿੰਟ, ਮੈਂ ਫੇਰ ਚੇਤਾ ਭੁੱਲ ਗਿਆ ਸੀ।
ਚਾਹ ਦਾ ਕਰਕੇ ਚੇਤਾ।
1।
ਅੱਗੇ ਤੋਂ ਨਾ ਸੰਦੀਪ ਫੋਨ ਕਰੇਗੀ ਨਾ ਵੀ।
ਅੱਧੀ ਤੁਸੀਂ ਪੀ ਲਓ।
ਲੈ ਦੱਸ, ਆਪਣੇ ਵਾਸਤੇ ਵੀ ਤੂੰ ਲੈ ਆਂਦੀ।
ਆਪਣੇ ਵਾਸਤੇ ਅੰਮੀ।
ਨਾ ਨਹੁੰ ਪੁੱਤ ਨਾ ਬਣਦੀ। ਆਹ ਤੇ ਪਿੰਡ ਦੇ ਵਿੱਚ ਵੱਖਰੇ ਹੀ ਆ ਜਿਨ੍ਹਾਂ ਨੂੰ ਨਾਲ ਤੁਰੀ ਆਉਂਦੇ ਚੁੱਕੀ ਆਉਂਦੇ।
2 1।
ਆਹ ਤੇ ਪਿੰਡ ਵਿੱਚ ਵੱਖਰੇ ਹੀ ਆ ਜਿਨ੍ਹਾਂ ਨੂੰ ਨਾਲ ਚੁੱਕ
2 1।
ਨਹੀਂ, ਆਹ ਤੇ ਪਿੰਡ ਵਿੱਚ ਵੱਖਰੇ ਹੀ ਆ। ਤੂੰ ਆਪ ਸਿਆਣੀ ਆ।
ਮੰਮੀ ਜੀ, ਇਹਨਾਂ ਦਾ ਹੱਲ ਕੱਢਣਾ ਹੀ ਪੈਣਾ ਵਾ। ਐਦਾਂ ਮੇਰੇ ਕੋਲ ਹੀ ਰੋਟੀਆਂ ਪਕਾਈਆਂ ਤੇ ਨਾ ਚਾਵਾਂ ਬਣਾਈਆਂ ਜਾਂਦੀਆਂ ਵਾ। ਮੈਂ ਲੱਗੀ ਇਹਨਾਂ ਵੱਲ।
ਜਾ ਜਾ ਤੂੰ ਦੋਹਰੇ ਕਰਕੇ ਫਿਰ।
2 1।
ਕਿ ਤੂੰ ਹੀ ਥੋੜੀ ਬਹੁਤੀ ਅਕਲ ਕਰ ਲਾ ਕਿਤੇ। ਲਾਈਦਾ ਉਹਨਾਂ ਨੂੰ ਵੀ ਚੱਲ ਆਇਓ ਕਿਤੇ, ਤੇ ਉਹ ਘੱਟ ਹੀ ਧਿਆਨ ਕਰਦੇ ਆ, ਤੁਹਾਨੂੰ ਪਤਾ ਫਿਰ ਹਨਾ ਧੀਆਂ ਦੇ ਘਰ ਬਹੁਤਾ ਚੰਗੇ ਨਹੀਂ ਲੱਗੀਦਾ।
ਅੱਛਾ। ਮੈਂ ਛੱਡਿਆ ਤਾਂ ਉਹ ਵੀ ਹੁਣ ਛੱਡ ਕੇ ਵਿਚਾਰੀ ਨੂੰ ਆਈ ਆ। ਮੇਰੇ ਬਗੈਰ ਰਹਿੰਦੀ ਨਹੀਂ ਆ ਸੰਦੀਪ ਵੀ।
ਆਹ ਚਲੋ ਇਹ ਤਾਂ ਹੈ ਹੀ ਆ।
ਹਾਂਜੀ।
ਤੇ ਉਦਾਂ ਮਾਸੀ ਨਾਲ ਕਿਉਂ ਨਹੀਂ ਆਏ ਉਦਣ?
ਉਹ ਉਹਦਾ ਕੰਮ ਹੀ ਨਾ ਚੱਲ ਪੁੱਤ, ਆਪੇ ਆ ਜਾਣਗੇ, ਕੋਈ ਗੱਲ ਨਹੀਂ।
ਕਰਨ ਵਾਲੀ।
ਆਉਣਾ ਹੀ ਉਹਨਾਂ ਨੇ ਹੀ ਆਉਣਾ, ਮੈਂ ਕਿੰਨਾ ਕੁ ਚਿਰ ਆਉਣਾ ਵਾ।
ਇਹ ਮੰਮੀ ਨਾਲ
ਕੋਹ ਵੀ ਨਹੀਂ ਕਰਨਾ ਕੀ, ਕਿਉਂ ਕੀ ਹੋਇਆ ਵਾ?
ਮੰਮੀ ਨੂੰ ਕੀ ਕਹਿਣ ਡੇ ਸੀ ਤੁਸੀਂ?
ਮੰਮੀ ਨੂੰ ਕੁਛ ਵੀ ਨਹੀਂ ਕੁਛ ਪੁੱਛਿਆ।
ਅੱਜ ਜੋ ਤੂੰ ਮੰਮੀ ਨੂੰ ਕਿਹਾ ਵਾ ਨਾ, ਉਹ ਮੈਂ ਕੰਨੀ ਸੁਣਿਆ ਵਾ। ਕੀ ਗੱਲ, ਤੇਰੇ ਪੇਕੇ ਨਹੀਂ ਆ ਕੇ ਰਹਿੰਦੇ? ਮੰਮੀ ਤੇ ਵਿਚਾਰੇ ਉਹਨਾਂ ਹਾਲਾਤਾਂ 'ਚ ਰਹਿਣ ਆਏ ਆ। ਇੱਥੋਂ ਕਰਿਓ।
ਦਿਨ ਆਉਂਦੇ ਆ, ਮੁੜ ਕੇ ਫੇਰ ਆਪਣੇ ਘਰ ਜਾਂਦੇ ਆ। ਨਾਲੇ ਤੂੰ ਦਵਾਈ ਦੀ ਗੱਲ ਕਰਨ ਦੀ ਆ, ਫਿਰ ਸੁਣ ਮੇਰੀ ਗੱਲ। ਕੀ ਗੱਲ ਭੈਣ, ਉਹ ਹੈ ਨਹੀਂ ਆ, ਉਹ ਗਲਤ ਹੋ ਗਈ।
ਭੈਣਾ।
1।
ਨਾਲੇ ਮੇਰੀ ਗੱਲ ਸੁਣ, ਆ ਦਵਾਈ ਦਾ ਤੇ ਮੈਨੂੰ ਤੇ ਕੋ ਪਤਾ ਲੱਗਾ ਵੀ ਮੰਮੀ ਤੇਰੀ ਠੀਕ ਨਹੀਂ ਤੇ ਤਾਂ ਰਹਿਣ ਆਏ ਇੱਥੇ। ਤੇ ਨਾਲੇ ਮੈਨੂੰ ਇਹ ਦੱਸ ਵੀ ਭਰਾ, ਹਾਏ ਰੱਬਾ।
1।
ਆ ਦਵਾਈ ਲੈਣ ਵਾਲੀ ਗੱਲ ਨਾ ਮੈਨੂੰ ਹੁਣ ਤੇ ਕੋ ਪਤਾ ਲੱਗੀ ਆ। ਆ ਸ਼ੁਰੂ ਤੋਂ ਇਹੋ ਗੱਲ।
1।
ਜੋ
1।
ਤੂੰ ਇਦਾਂ ਦੀਆਂ ਗੱਲਾਂ ਮਨ 'ਚ ਨਾ ਸੋਚਿਆ ਕਰ।
ਲੰਘ ਲੈਣ ਦੋ।
1।
ਤੂੰ ਇਦਾਂ ਦੀਆਂ ਗੱਲਾਂ ਮਨ 'ਚ ਨਾ ਸੋਚਿਆ ਕਰ।